ਮੋਹਤਬਰ ਸੱਜਣਾਂ ਦਾ ਸਭ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਆਪਣੀ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ।
ਮੈਂ ਐਂਬੀਐਂਸ ਤੇ ਕਰਤਾ ਤੈਨੂੰ।
ਤੀਜੇ ਨੰਬਰ ਤੇ ਆਪਣਾ ਬਟਨ ਹੈ, ਝਾੜੂ ਦਾ ਚੋਣ ਨਿਸ਼ਾਨ। ਆਉਣ ਵਾਲੀ 11 ਤਰੀਕ ਨੂੰ ਵਿਕਾਸ ਦੇ ਨਾਂ ਤੇ, ਆਪਣੇ ਬੱਚਿਆਂ ਦੇ ਭਵਿੱਖ ਦੇ ਨਾਂ ਤੇ ਝਾੜੂ ਦਾ ਬਟਨ ਦੱਬ ਕੇ ਕਾਮਯਾਬੀ ਦਿਓ, ਤਾਂ ਕਿ ਆਪਾਂ ਤਰਨਤਾਰਨ ਹਲਕੇ ਨੂੰ, ਪੰਜਾਬ ਨੂੰ
ਬਾਈ ਆਈ ਬੰਦ। ਫੜਿਓ, ਫੜੋ।
ਉਚਾਈਆਂ ਵੱਲ ਲੈ ਕੇ ਜਾ ਸਕੀਏ, ਤਰੱਕੀਆਂ ਵੱਲ ਲੈ ਕੇ ਜਾ ਸਕੀਏ। ਸਾਰੇ ਜਿੰਨੇ ਵੀ ਸਾਡੇ ਪਾਰਟੀ ਦੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਵਰਕਰ ਵਲੰਟੀਅਰ ਸਾਹਿਬਾਨ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਾਫੀ ਲੰਬਾ ਰੋਡ ਸ਼ੋਅ ਹੈ, ਸੋ ਤੋਂ ਸਪੈਸ਼ਲੀ ਦਿੱਲੀ ਤੋਂ ਚੱਲ ਕੇ ਇੱਥੇ ਆਏ ਆ, ਕਿਉਂਕਿ ਇਲਾਕੇ ਦਾ ਪਿਆਰ ਹੀ ਇੰਨਾ ਹੈ।
ਲੈ ਕੇ ਆਵਾਂ ਤੁਹਾਡੇ ਕੋਲ।
ਤੇ ਅੱਜ ਸ਼ਾਮ ਨੂੰ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੈ, ਉਹਨਾਂ ਨੂੰ ਕਣਕ ਦੇ ਬੀਜ ਜਿਹੜੇ ਆਪਾਂ ਵਾਅਦਾ ਕੀਤਾ ਸੀਗਾ ਕਿ 1,85,000 ਕੁਇੰਟਲ, 1,85,000 ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦੇਵਾਂਗੇ। ਉਹਦੇ ਚੋਂ ਕੁਝ ਜਿਹੜੇ ਟਰੱਕ ਨੇ ਬੀਜ ਨਾਲ ਭਰੇ ਹੋਏ, ਉਹ ਵੀ ਅੱਜ ਹਰੀਆਂ ਝੰਡੀਆਂ ਦੇ ਕੇ ਪਿੰਡਾਂ ਵੱਲ ਨੂੰ ਰਵਾਨਾ ਕਰਨੇ ਆ। ਜੋ ਵਾਅਦਾ ਕੀਤਾ ਸੀ ਉਹਦੇ ਮੁਤਾਬਕ ਆਪਾਂ ਕਿਸਾਨੀ ਨੂੰ, ਮਜ਼ਦੂਰੀ ਨੂੰ ਲੀਹ ਤੇ ਲੈ ਕੇ ਆਉਣਾ, ਜੋ ਹੜ੍ਹਾਂ ਕਰਕੇ ਨੁਕਸਾਨ ਹੋਇਆ। ਮਾਵਾਂ ਭੈਣਾਂ ਵੀ ਖੜੀਆਂ ਨੇ, ਬਹੁਤ ਬਹੁਤ ਧੰਨਵਾਦ। ਜਦੋਂ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਭੈਣਾਂ ਦੀਆਂ ਦੁਆਵਾਂ ਮਿਲ ਜਾਣ, ਤਾਂ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਬੰਦੇ ਨੂੰ ਮੰਜ਼ਿਲ ਤੇ ਜਾਣ ਤੋਂ ਰੋਕ ਨਹੀਂ ਸਕਦੀ। ਸੋ ਹਰਮੀਤ ਸਿੰਘ ਸੰਧੂ ਜੀ ਸਾਡੇ ਉਮੀਦਵਾਰ ਨੇ, ਤੁਹਾਡੇ ਆਪਣੇ ਨੇ, ਤੁਹਾਡੇ ਵਿੱਚ ਵਿਚਰਦੇ ਰਹੇ ਨੇ ਪਹਿਲਾਂ ਤੋਂ। ਤੇ ਸਾਰੇ ਬਸ ਸਾਰੇ ਅੱਜ 26 ਹੋ ਗਈ, 15 ਦਿਨ ਰਹਿ ਗਏ। ਸੋ 15 ਦਿਨ ਆਪਣੇ ਇਲਾਕੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਕੱਢ ਲਓ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਰਨਤਾਰਨ ਜਿਹੜਾ ਹੈ, ਉਹ ਤਰੱਕੀ ਦੀਆਂ ਸਿਖਰਾਂ ਨੂੰ ਛੂਹੂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ, ਮਾਣ ਸਤਿਕਾਰ ਦੇ ਰਹੇ ਹੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਹੀ ਹੈ ਜੀ। ਕੋਈ ਗੱਲ ਨਹੀਂ ਮੈਡਮ, ਕੁਝ ਨਹੀਂ ਹੁੰਦਾ। ਦੂਜੇ ਲੀਡਰਾਂ ਤਾਂ ਛਿੱਤਰ ਪੈਂਦੇ, ਇੱਥੇ ਫੁੱਲ ਹੀ ਪੈਂਦੇ ਆ। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ, ਇਨਕਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਲੀ ਜਾਣਾ ਹੈ, ਆਰਾਮ ਨਾਲ ਜਾਣਾ ਹੈ। ਜਿਹੜੀ ਟ੍ਰੈਫਿਕ ਉਧਰੋਂ ਆ ਰਹੀ ਹੈ, ਕਿਸੇ ਨੇ ਜ਼ਰੂਰੀ ਕੰਮ ਜਾਣਾ ਹੁੰਦਾ, ਕਿਸੇ ਨੇ ਏਅਰਪੋਰਟ ਜਾਣਾ ਹੈ, ਕਿਸੇ ਨੇ ਹਸਪਤਾਲ ਜਾਣਾ ਹੈ, ਕਿਸੇ ਨੇ ਕਿਤੇ ਜਾਣਾ ਹੈ, ਕੋਈ ਜ਼ਰੂਰੀ ਕੰਮਾਂ ਤੇ, ਵਿਆਹ ਸ਼ਾਦੀਆਂ ਤੇ, ਦੁੱਖਾਂ ਸੁੱਖਾਂ ਜਾਣਾ ਹੈ, ਉਹਨਾਂ ਨੂੰ ਲੰਘ ਜਾਣ ਦਿਓ, ਆਰਾਮ ਨਾਲ ਜਾਇਓ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਤੁਹਾਡੇ ਵਿੱਚ।